ArchanaMakwana ਵੱਲੋਂ ਆਪਣੇ ਸੋਸ਼ਲ ਮੀਡੀਆ ਖਾਤਿਆਂ ਤੇ ਨਵੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ। ਜੀ ਹਾਂ, ਇਹ ਉਹੀ ਕੁੜੀ ਹੈ ਜੋ ਕਿ ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ 'ਚ ਜਿਸ ਵੱਲੋਂ ਯੋਗਾ ਕੀਤੀ ਗਈ ਸੀ, ਤਾਂ ਉਸਦੇ ਯੋਗ ਦੇ ਇੱਕ ਪੋਜ਼ ਨੂੰ ਲੈ ਕੇ ਹੈ ਜਿਹੜਾ ਬਵਾਲ ਮਚ ਗਿਆ ਸੀ। ਤਾਂ ਉਸ ਵੱਲੋਂ ਹੁਣ ਕੁਝ ਹੋਰ ਨਵੀਆਂ ਤਸਵੀਰਾਂ ਸਕਰੀਨਸ਼ਾਟ ਦੇ ਰੂਪ ਵਿੱਚ ਸਾਂਝੀਆਂ ਕੀਤੀਆਂ ਗਈਆਂ, ਜਿੱਥੇ ਇੱਕ ਪਾਸੇ ਤੁਸੀਂ ਉਸ ਨੂੰ ਗੁਲਾਬੀ ਸੂਟ ਵਿੱਚ ਜਿਹੜੀ ਸੇਵਾ ਕਰਦੇ ਵੇਖ ਸਕਦੇ ਹੋ, ਤਾਂ ਸ੍ਰੀ ਦਰਬਾਰ ਸਾਹਿਬ ਦੀ ਪਰਿਕਰਮਾ 'ਚ ਸੇਵਾ ਕਰਨ ਦੀ ਇਹ ਵੀਡੀਓ ਉਸ ਵੱਲੋਂ ਪਹਿਲਾਂ ਵੀ ਸਾਂਝੀ ਕੀਤੀ ਗਈ ਸੀ। ਹੁਣ ਕੁਝ ਹੋਰ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ, ਜਿਸ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਲੰਗਰ ਦੀ ਥਾਲ, ਪ੍ਰਸ਼ਾਦ, ਦੇਗ ਪ੍ਰਸ਼ਾਦ ਦੀ ਥਾਲ ਤੇ ਇਸ ਦੇ ਨਾਲ ਹੀ ਜਿਹੜੀ ਉਸਨੇ ਸ੍ਰੀ ਦਰਬਾਰ ਸਾਹਿਬ ਨੂੰ ਮਾਇਆ ਭੇਟਾ ਕੀਤੀ ਸੀ, ਤਾਂ ਉਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਜੀ ਹਾਂ, ਤੁਸੀਂ ਵੇਖ ਸਕਦੇ ਹੋ ਕਿ ਲੰਗਰ ਦੀ ਤਸਵੀਰ ਉਸ ਵੱਲੋਂ ਸਾਂਝੀ ਕੀਤੀ ਗਈ ਹੈ ਤੇ ਇਸ ਦੇ ਨਾਲ ਹੀ ਦਰਬਾਰ ਸਾਹਿਬ ਨੂੰ ਉਸ ਵੱਲੋਂ ਇੱਕੀ ਸੌ ਦੀ ਮਾਇਆ ਭੇਟਾ ਵੀ ਕੀਤੀ ਗਈ ਹੈ। ਜੀ ਹਾਂ, ਦਾਨ ਕੀਤਾ ਗਿਆ। ਇਸ ਤੋਂ ਇਲਾਵਾ ਉਸ ਵੱਲੋਂ ਜਿਹੜਾ ਲੰਗਰ ਛਕਿਆ ਗਿਆ ਸੀ ਵੀਹ ਜੂਨ ਦੀ ਸਵੇਰ ਨੂੰ, ਉਸ ਦੀ ਤਸਵੀਰ ਹੈ ਜਿਹੜੀ ਉਹ ਵੀ ਸਾਂਝੀ ਕੀਤੀ ਹੈ ਤੇ ਦੇਗ ਪ੍ਰਸ਼ਾਦ ਗੁਰੂ ਘਰੇ ਚੜਾਉਂਦਿਆਂ ਦੀ ਵੀ ਤਸਵੀਰ ਉਸ ਵੱਲੋਂ ਸਾਂਝੀ ਕੀਤੀ ਗਈ ਹੈ। ਤੇ ਕੀ ਕਹਿਣਾ ਹੈ ਅਰਚਨਾ ਮਕਵਾਨਾ ਬਾਰੇ, ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਹੇਠਾਂ, ਕਿਉਂਕਿ ਇਹ ਉਹੀ ਕੁੜੀ ਹੈ ਜਿਸ ਵੱਲੋਂ ਜਿਹੜਾ ਹੈ ਯੋਗਾ ਦਿਵਸ ਤੇ ਇੱਕ ਯੋਗ ਦਾ ਪੋਜ਼ ਕੀਤਾ ਗਿਆ ਸੀਗਾ, ਤਾਂ ਉਸ ਨੂੰ ਲੈ ਕੇ, ਜਿਸ ਨੂੰ ਸ਼ੀਰਸ਼ਾਸਨ ਕਹਿੰਦੇ ਨੇ, ਸਿਰ ਦੇ ਭਾਰ ਖੜ ਕੇ ਟੰਗਾਂ ਚੱਕ ਕੇ ਜਿਹੜਾ ਇਸ ਵੱਲੋਂ ਇਹ ਯੋਗਾ ਦਾ ਪੋਜ਼ ਕੀਤਾ ਗਿਆ ਸੀ, ਤਾਂ ਉਸ ਨੂੰ ਲੈ ਕੇ ਬਹੁਤ ਜ਼ਿਆਦਾ ਬਵਾਲ ਮਚਿਆ ਹੋਇਆ ਹੈ। ਸਿੱਖ ਪੰਥ ਦੀਆਂ ਭਾਵਨਾਵਾਂ ਨੂੰ ਵੀ ਠੇਸ ਪਹੁੰਚੀ ਹੈ। ਤਾਂ ਜਿਸ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਹੈ ਐਫ ਆਈ ਆਰ ਇਸ ਖਿਲਾਫ ਦਰਜ ਕਰਵਾ ਦਿੱਤੀ ਗਈ ਹੈ। ਜੀ ਹਾਂ, ਇਸ ਵੱਲੋਂ ਲੰਘੇ ਸਮੇਂ ਵਿੱਚ ਵੀ ਕਈ ਪੋਸਟਾਂ ਪਾਈਆਂ ਗਈਆਂ ਸਨ, ਤਾਂ ਜਿਸ ਵਿੱਚ ਇਸਨੇ ਕਿਹਾ ਸੀ ਕਿ ਮੈਨੂੰ ਹੁਣ ਮਾਰਨ ਦੀਆਂ ਧਮਕੀਆਂ ਵੀ ਆ ਰਹੀਆਂ। ਤੇ ਉਸ ਤੋਂ ਬਾਅਦ ਜਿਹੜਾ ਗੁਜਰਾਤ ਪੁਲਿਸ ਨੇ, ਵਡੋਦਰਾ ਦੀ ਗੁਜਰਾਤ ਪੁਲਿਸ ਨੇ ਇਸ ਲੜਕੀ ਨੂੰ ਜਿਹੜਾ ਹੈ ਸੁਰੱਖਿਆ ਵੀ ਦੇ ਦਿੱਤੀ ਸੀ। ਤਾਂ ਉਸ ਤੋਂ ਬਾਅਦ ਹੀ ਜਿਹੜਾ ਐਸ ਜੀ ਪੀ ਸੀ ਵੱਲੋਂ ਇਸ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਗਈ ਸੀ। ਤਾਂ ਹੁਣ ਇਸ ਕੁੜੀ ਵੱਲੋਂ ਇਹ ਜਿਹੜੀਆਂ ਨਵੀਆਂ ਤਸਵੀਰਾਂ ਸਾਂਝੀਆਂ ਕੀਤੀਆਂ, ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇੱਕੀ ਸੌ ਰੁਪਏ ਦੀ ਮਾਇਆ ਭੇਟਾ ਕੀਤੀ ਗਈ। ਤਾਂ ਵੀਹ ਜੂਨ ਦੀ ਅੱਠ ਵੱਜ ਕੇ ਉੱਨੀ ਮਿੰਟ ਦੀ ਸਵੇਰ ਦੀ ਇਹ ਤਸਵੀਰ ਸੀਗੀ। ਇੱਕੀ ਜੂਨ ਦੀ ਇੱਕ ਹੋਰ ਤਸਵੀਰ ਜਿਸ ਵਿੱਚ ਦੇਗ ਪ੍ਰਸ਼ਾਦ ਜਿਹੜੀ ਹੈ ਦਰਬਾਰ ਸਾਹਿਬ ਇਸਨੇ ਦੇਗ ਪ੍ਰਸ਼ਾਦ ਦੀ ਸੇਵਾ ਕੀਤੀ ਸੀ। ਕੀ ਕਹਿਣਾ ਇਸ ਕੁੜੀ ਬਾਰੇ, ਤੁਸੀਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ, ਕਿਉਂਕਿ ਇਹ ਜਿਹੜਾ ਬਵਾਲ ਹੈ ਇਹ ਥੰਮਦਾ ਨਜ਼ਰ ਨਹੀਂ ਆ ਰਿਹਾ। ਜੀ ਹਾਂ, ਜੇਕਰ ਗੱਲ ਕਰੀਏ ਤਾਂ ਸਿੱਖ ਪੰਥ ਦੀ, ਸਿੱਖਾਂ ਦੇ ਮਨਾਂ ਨੂੰ ਕਾਫੀ ਠੇਸ ਪਹੁੰਚੀ ਸੀ, ਹਿਰਦੇ ਵਲੂੰਧਰੇ ਗਏ ਸੀ ਜਦੋਂ ਉਹਨਾਂ ਨੇ ਤਸਵੀਰ ਵੇਖੀ ਸੀ। ਸੋਸ਼ਲ ਮੀਡੀਆ ਤੇ ਵੀ ਬਵਾਲ ਮਚਿਆ ਸੀਗਾ। ਤਾਂ ਉਸ ਤੋਂ ਬਾਅਦ ਹੁਣ ਲਗਾਤਾਰ ਜਿਹੜੀ ਹੈ ਇਸ ਕੁੜੀ ਵੱਲੋਂ ਮਾਫੀ ਵੀ ਮੰਗੀ ਜਾ ਰਹੀ ਸੀ। ਇਸਨੇ ਕਿਹਾ ਸੀ ਕਿ ਮੈਂ ਕਿਸੇ ਨੂੰ ਠੇਸ, ਕਿਸੇ ਦੀ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਮਕਸਦ ਨਾਲ ਉਹ ਤਸਵੀਰ ਨਹੀਂ ਖਿਚਵਾਈ ਸੀ, ਕਿਉਂਕਿ ਮੈਂ ਹਰ ਪਾਸੇ ਘੁੰਮਣ ਜਾਂਦੀ ਸੀ, ਜਿੱਥੇ ਜਿੱਥੇ ਵੀ ਮੈਂ ਜਾਂਦੀ ਹਾਂ, ਮੈਂ ਇੱਕ ਸੋਸ਼ਲ ਮੀਡੀਆ ਇਨਫਲੂਐਂਸਰ ਹਾਂ ਤੇ ਉੱਥੇ ਉਹ ਪੋਜ਼ ਕਰਕੇ ਜ਼ਰੂਰ ਆਪਣੇ ਪ੍ਰਸ਼ੰਸਕਾਂ ਨਾਲ ਸਾਂਝੀ ਕਰਦੀ ਸੀ। ਤਾਂ ਦੱਸ ਦਈਏ ਕਿ ਸ਼੍ਰੋਮਣੀ ਕਮੇਟੀ ਵੱਲੋਂ ਵੀ ਇਸ ਦੇ ਯੋਗਾ ਵਾਲੇ ਪੋਜ਼ ਨੂੰ ਲੈ ਕੇ ਕਾਫੀ ਇਸ ਦੀ ਨਿੰਦਾ ਕੀਤੀ ਗਈ ਸੀ। ਤਾਂ ਕਿਹਾ ਗਿਆ ਸੀ ਕਿ ਆਪਣੇ ਪ੍ਰਸ਼ੰਸਕਾਂ ਨੂੰ ਵਧਾਉਣ ਲਈ, ਇਹ ਜਿਹੜਾ ਸੋਸ਼ਲ ਮੀਡੀਆ ਫੋਲੋਅਰਸ ਨੂੰ ਵਧਾਉਣ ਲਈ ਇਸ ਵੱਲੋਂ ਜਿਹੜਾ ਕਾਰਾ ਕੀਤਾ ਗਿਆ ਹੈ ਉਹ ਬਖਸ਼ਣਯੋਗ ਨਹੀਂ ਹੈ। ਤੇ ਇਸ ਦੇ ਨਾਲ ਹੀ ਹੁਣ ਇਸ ਵੱਲੋਂ ਇਹ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਗਈਆਂ, ਤੁਸੀਂ ਵੀ ਵੇਖੋ ਕਿ ਕਿਵੇਂ ਇੱਕੀ ਸੌ ਰੁਪਏ ਦੀ ਇਸ ਵੱਲੋਂ ਜਿਹੜਾ ਵੀਹ ਜੂਨ ਨੂੰ ਸੇਵਾ ਕੀਤੀ ਗਈ ਸੀ, ਤਾਂ ਲੰਗਰ ਦੇ ਥਾਲ ਦੀ ਤਸਵੀਰ ਖਿੱਚ ਕੇ ਇਸਨੇ ਜਿਹੜੀ ਅਪਲੋਡ ਕੀਤੀ ਹੈ। ਇਸ ਦੇ ਨਾਲ ਇੱਕੀ ਜੂਨ ਨੂੰ ਯੋਗ ਦਿਵਸ ਵਾਲੇ ਦਿਨ ਹੀ ਇਸ ਵੱਲੋਂ ਜਿਹੜੀ ਹੈ ਦੇਗ ਪ੍ਰਸ਼ਾਦ ਵੀ ਗੁਰਦੁਆਰਾ ਸਾਹਿਬ ਭੇਟਾ ਕੀਤੀ ਗਈ ਸੀ। ਤੁਹਾਡੇ ਕੀ ਵਿਚਾਰ ਨੇ? ਅਸੀਂ ਜਾਣਨਾ ਚਾਹੁੰਦੇ ਵੀ ਤੁਹਾਡੇ ਕੀ ਵਿਚਾਰ ਨੇ, ਤਾਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ, ਕਿਉਂਕਿ ਇਹ ਜਿਹੜਾ ਬਵਾਲ ਹੈ ਉਹ ਇਸ ਵੇਲੇ ਥੰਮਦਾ ਹੋਇਆ ਨਜ਼ਰ ਨਹੀਂ ਆ ਰਿਹਾ। ਤਾਂ ਦੱਸ ਦਈਏ ਕਿ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਤੁਸੀਂ ਦੇਖ ਰਹੇ ਹੋ ਕਿ ਕਿਵੇਂ ਇਹ ਯੋਗਾ ਵਾਲੀ ਕੁੜੀ ਅਰਚਨਾ ਮਕਵਾਨਾ, ਜਿਸ ਦੇ ਖਿਲਾਫ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ। ਤਾਂ ਦੱਸ ਦੇ ਕਿ ਪੰਜਾਬ ਪੁਲਿਸ ਵੱਲੋਂ ਵੀ ਉਸ ਨੂੰ ਨੋਟਿਸ ਭੇਜਿਆ ਗਿਆ ਹੈ। ਨੋਟਿਸ ਭੇਜ ਕੇ ਉਸ ਨੂੰ ਅੰਮ੍ਰਿਤਸਰ ਵਿੱਚ ਜਿਹੜਾ ਪੇਸ਼ ਹੋਣ ਦੇ ਹੁਕਮ ਜਾਰੀ ਕੀਤੇ ਗਏ ਨੇ। ਉੱਥੇ ਹੀ ਜੇਕਰ ਗੱਲ ਕਰੀਏ ਤਾਂ ਗੁਜਰਾਤ ਪੁਲਿਸ ਵੱਲੋਂ ਇਹਨੂੰ ਸੁਰੱਖਿਆ ਦਿੱਤੀ ਹੋਈ ਹੈ। ਤਾਂ ਦੱਸ ਦਈਏ ਕਿ ਯੋਗਾ ਦਾ ਜਿਹੜਾ ਯੋਗ ਦਿਵਸ ਤੇ ਇਸਨੇ ਪੋਜ਼ ਕੀਤਾ ਸੀ, ਕਈ ਤਸਵੀਰਾਂ ਖਿਚਵਾਈਆਂ ਸੀ। ਹਾਲਾਂਕਿ ਇੱਕ ਤਸਵੀਰ ਨੂੰ ਲੈ ਕੇ ਹੈ ਜਿਹੜਾ ਬਵਾਲ ਮਚਿਆ, ਤਾਂ ਉਸ ਬਾਬਤ ਇਸ ਕੁੜੀ ਨੇ ਇਹ ਵੀ ਕਿਹਾ ਕਿ ਜੇਕਰ ਉੱਥੇ ਇੰਨੇ ਸਿੱਖ ਮੌਜੂਦ ਸੀਗੇ, ਉਹਨਾਂ ਨੇ ਮੈਨੂੰ ਨਹੀਂ ਰੋਕਿਆ ਟੋਕਿਆ, ਜਿਸ ਨੇ ਮੇਰੀ ਤਸਵੀਰ ਖਿੱਚੀ ਸੀ ਉਹਨੇ ਮੈਨੂੰ ਰੋਕਿਆ ਨਹੀਂ ਟੋਕਿਆ ਨਹੀਂ, ਤੇ ਮੈਨੂੰ ਕਿੱਦਾਂ ਪਤਾ ਲੱਗਣਾ ਸੀਗਾ ਕਿ ਮੈਂ ਗਲਤ ਕੀਤਾ? ਤਾਂ ਤੁਹਾਡੇ ਕੀ ਵਿਚਾਰ ਹੈ? ਤੁਸੀਂ ਆਪਣਾ ਵਿਚਾਰ ਇੱਥੇ ਪੋਸਟ ਵਿੱਚ ਜ਼ਰੂਰ ਸਾਂਝਾ ਕਰੋ ਤਾਂ ਜੋ ਪਤਾ ਲੱਗ ਸਕੇ ਕਿ ਜਨਤਾ ਦੇ, ਸੰਗਤ ਦੇ ਇਸ ਪੋਸਟ ਨੂੰ, ਇਸ ਮੁੱਦੇ ਨੂੰ ਲੈ ਕੇ ਕੀ ਵਿਚਾਰ ਨੇ। ਤਾਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਦੇਖੋ ਕਿਵੇਂ ਇੱਕੀ ਸੌ ਰੁਪਏ ਦੀ ਮਾਇਆ ਭੇਟਾ ਕੀਤੀ ਗਈ। ਤਾਂ ਆਪਣੇ ਵੱਲੋਂ ਲਗਾਤਾਰ ਬਚਾਅ ਜਿਹੜਾ ਹੈ ਆਪਣਾ ਕਰ ਰਹੀ ਹੈ ਅਰਚਨਾ ਮਕਵਾਨਾ। ਉਸ ਵਿਚਕਾਰ ਹੀ ਹੁਣ ਇਸ ਵੱਲੋਂ ਬਾਰਾਂ ਘੰਟੇ ਪਹਿਲਾਂ ਜਿਹੜਾ ਇਹ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ, ਜਿਸ ਵਿੱਚ ਦੇਗ ਪ੍ਰਸ਼ਾਦ ਦੀ ਇਸ ਵੱਲੋਂ ਸੇਵਾ ਕੀਤੀ ਗਈ ਸੀ, ਇਸ ਵੱਲੋਂ ਲੰਗਰ ਛਕਦਿਆਂ ਦੀ ਫੋਟੋ ਹੈ ਜਿਹੜੀ ਉਹ ਸਾਂਝੀ ਕੀਤੀ ਗਈ ਹੈ, ਤੇ ਯੋਗ ਦਿਵਸ ਤੋਂ ਪਹਿਲਾਂ ਹੀ ਜਿਹੜਾ ਇਸਨੇ ਮਾਇਆ ਭੇਟਾ ਵੀ ਕੀਤੀ ਹੈ, ਉਹ ਵੀ ਤੁਹਾਨੂੰ ਦਿਖਾ ਰਿਹਾ। ਤੇ ਤੁਹਾਡੇ ਕੀ ਵਿਚਾਰ ਹੈ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ, ਕਿਉਂਕਿ ਪਤਾ ਲੱਗ ਸਕੇ ਕਿ ਜਨਤਾ ਇਸ ਮੁੱਦੇ ਬਾਰੇ ਕੀ ਸੋਚਦੀ ਹੈ, ਕਿਉਂਕਿ ਇਸ ਮੁੱਦੇ ਨੇ ਇਸ ਵੇਲੇ ਪੰਜਾਬ ਦਾ ਮਾਹੌਲ ਪੂਰਾ ਭਖਾਇਆ ਹੋਇਆ ਹੈ।